ਫੈਮਿਲੀ ਨੂੰ ਸਤਿ ਸ੍ਰੀ ਅਕਾਲ। ਅਸੀਂ ਜੀ ਰੱਖਣੇ ਆ ਤੜਕੇ ਨਰਾਤੇ, ਗੁੜੀਆ ਦਾ ਤੜਕੇ ਨਰਾਤਾ। ਪਹਿਲਾਂ ਆਪਾਂ ਕੱਢੇ ਨੇ ਬੈੱਡ ਬਾਹਰ ਕਮਰੇ ਚੋਂ, ਬੈੱਡ ਲੋਬੀ ਚ ਲਾਏ ਆ, ਕਮਰਾ ਵਿਹਲਾ ਕੀਤਾ ਗਾ। ਉਹਨੂੰ ਹੁਣ ਆਪਾਂ ਧੋਨੇ ਆਗੇ। ਤੇ ਤੜਕੇ ਮੈਂ ਕਿਹਾ ਇੰਨੇ ਸੁਦੇਹਾ ਹੋਣਾ ਨਹੀਂ, ਹੁਣ ਸਾਰੇ ਆਪਾਂ ਤਿਆਰੀ ਕਰਕੇ ਰੱਖ ਦੇਣੀ ਆ। ਤੜਕੇ ਫਿਰ ਸੁਦੇਹਾ ਇਹਨੂੰ ਠਾ ਦੂੰਗੀ। ਇੱਕ ਤਾਂ ਜਿਹੜੀ ਕੁੜੀ ਆਪਣੀ ਨਰਾਤੇ ਰੱਖਦੀ ਆ, ਠਾਉਣੀ ਮਸਾਂ ਪੈਂਦੀ ਆ ਇਹ। ਠਾਉਂਗੀ ਇਹਨੂੰ, ਫਿਰ ਇਹਨੂੰ ਕਹੂੰਗੀ ਨਹਾ ਕੇ ਆ ਤੇ ਹਨਾ ਨਹੀਂ ਫੋਨ ਨਾ ਤੇਰੇ ਥੱਲੇ ਹੋਊਗਾ ਕੁੜੀ।
ਨਹੀਂ ਪਰਾਂ ਕਰ।
ਤੇ ਇੱਧਰ ਦੀ ਸਾਡੀ ਕੁੜੀ ਦੀ ਗੁੱਤ ਦੇਖੋ ਛੋਟੀ ਜਿਹੀ ਦੀ, ਇੰਨਾ ਸ਼ੌਂਕ ਹੈ ਇਹਨੂੰ ਡੋਰੀ ਦਾ। ਇਹਦੇ ਗੁੱਤ ਦੇਖ ਕਿੱਡੀ ਪਵਾਈ ਨੇ।
ਕਿਤੂ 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 ਗੁੱਤ ਗੁੱਤ ਦਿਖਾ ਕੇ ਘੁਮਾ ਕੇ ਦਿਖਾਈ ਕਿਤੂ ਗੁੱਤ।
ਆਹ ਗੋਲੀ ਆ ਮੇਰੇ ਸਿਰ ਦੁਖਦੇ ਦੀ ਪੁੱਤ, ਤੇ ਐਂ ਗੁੱਤ ਦਿਖਾਈ, ਗੁੱਤ ਦਿਖਾਈ ਕਿਹੜੀ ਕੀਤੀ ਆਪਾਂ।
ਐ ਘੁਮਾ ਕੇ ਕਿਤੂ, ਐ ਐ ਘੁਮਾ ਦੇ, ਦੇਖੀ, ਐ ਐ ਘੁਮਾ ਕੇ ਦਿਖਾਈ, ਐ ਘੁਮਾ ਦੇ, ਘੁਮਾ ਦੇ, ਘੁਮਾ ਦੇ ਗੁੱਤ ਐ।
ਨਹੀਂ ਮੇਰਾ ਗੁੱਤ ਨਹੀਂ ਆਉਂਦੀ ਆ ਨਹੀਂ ਮੇਰੇ ਨਹੀਂ ਮੇਰੇ ਹੱਲੇ ਪਰੰਦ ਐਂ ਕਹਦੇ।
ਹਾਏ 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 ਹਾਏ।
ਨਹੀਂ ਅਕਲ ਆਣੀ ਅੱਜ ਕਹਿ ਤੈਨੂੰ ਕੁਛ ਮਰਜ਼ੀ ਦੇ।
ਹੱਲੇ ਪਰੰਦ
ਤੇ ਪਰਾਂਦੀ ਆਈ।
ਤੇ ਫਿਰ ਪਿੰਦਰੇ ਮੇਰੀ ਗੱਲ ਸੁਣੀ, ਮੇਰੀ ਗੱਲ ਸੁਣੀ, ਜਦੋਂ ਮੇਰੀ ਗੱਲ ਤਾਂ ਸੁਣ, ਪਾਣੀ ਲੈ ਲੈ ਪੁੱਤ।
ਮੇਰਾ ਲੱਡੂ, ਮੇਰੇ ਲੱਡੂ ਬਚ। ਚੱਲ ਤੂੰ ਕਹਿ ਦੇ।
ਤੇ ਜਦੋਂ ਸਿਲੰਡਰ ਫਟਿਆ ਗਿਆ ਤੇ ਫਿਰ ਹੋਰ ਬੰਦੇ ਬੁੜੀਆਂ ਨਹੀਂ ਸੀਗੇ ਉੱਥੇ?
ਬੁੜੀਆਂ ਸੀਗੀਆਂ।
ਹਾਂ
ਹੁਣ ਪਤਾ ਲੱਗ ਮੈਂ ਤਾਂ ਜੀਰੀ ਕੋਲੇ ਜਾ ਕੇ ਪਤਾ ਲੱਗਿਆ।
ਤੇ ਹਾਂ ਫਿਰ ਮੈਂ ਐਂ ਗੱਲ ਕਰਦੀ ਆ ਵੀ ਇਕੱਲੇ ਉਹ ਬਾਈ ਦੇ ਨਹੀਂ, ਹੋਰ ਵੀ ਜਿਆ ਜੰਤ ਹੋਊਗਾ ਜਦੋਂ ਭੋਗ ਤੇ
ਬਾਈ ਨੂੰ ਕਹਿੰਦੇ ਚਲਾ ਦੇ।
ਐ ਆਪਾਂ ਕਹਿ।
ਦੂਰ ਬੈਠੀਆਂ ਸੀ ਉਹ ਤਾਂ।
ਅੱਛਾ।
ਕਹਿੰਦੇ ਹੁਣ ਆਪਾਂ ਕਹਿ ਨਹੀਂ ਦਿੰਦੇ, ਬਾਈ ਪੁੱਤ ਚਲਾ ਦੇ।
ਹਾਂ ਤੇ ਉਹ ਦੂਰ ਬੈਠੀਆਂ ਸੀਗੀਆਂ, ਥੋੜਾ ਘਣਾ ਤਾਂ ਹੋਰ ਵੀ ਨੁਕਸਾਨ ਹੋਇਆ। ਤੇ ਸਿਲੰਡਰ ਤਾਂ ਦੂਰ ਦੂਰ ਤੱਕ ਨੁਕਸਾਨ ਕਰਦਾ। ਹਟ ਜਾ ਬਾਈ, ਉਹ ਤਾਂ ਹੀ ਕਰ ਦਵਾਂ ਨੇ, ਬਹੁਤ ਝੱਟ ਕਰ ਦਵਾਂ ਨੇ। ਤੇ ਉਹ ਛੋਟੇ ਆ ਨਹੀਂ ਕੋਈ।
ਮੇਰੀ ਮੰਮੀ ਆਈ ਆ।
ਪਿੰਡ ਆਈ ਹੈਂ? ਉਹ ਨਾਨੀ ਆ ਗਈ ਓਏ। ਕਿੱਥੋਂ ਕਿੱਥੋਂ ਨਾਨੀ ਆਈ ਆ? ਉਹ ਭੱਜ ਹੁਣ ਮਾਮਾ ਧੀਆਂ ਤੇ ਉਹਦੀ ਆ ਗਈ ਪਿੰਦਰ ਦੀ ਮਾਂ, ਤੇ ਮਗਰ ਉਹ ਜਾਂਦੀ ਹੈ ਡੋਰੀ ਵਾਲੀ।
ਉਹ ਬੁਰਸ਼ ਕਿੱਥੇ ਹੈਗੀ?
ਉਹ ਗੰਨਾ।
ਹੈ?
ਹਾਂ।
ਬੁਰਸ਼ ਕਿੱਥੇ ਆ?
ਕਿਹੜਾ?
ਉਹ ਗੁੰਟੂ ਵਾਲਾ।
ਉਹਦੇ ਚ ਹੋਊਗਾ ਪੁੱਤ, ਨਹਾਉਣ ਵਾਲੇ ਚ ਹੋਊਗਾ ਜਾਂ ਤਾਂ ਤੇ ਜਾਂ ਉਹ ਦੇਖਦਾ।
ਚੱਲ ਹੁਣ ਉਹ ਉਹ ਕਰਾ ਦੇ ਭੈਣੇ।
ਤੇ ਉਹ ਕਹਿੰਦੀ ਵੀ ਉੱਥੇ ਨਾ ਮੇਰੀ ਭੈਣ ਕੋਲੇ ਕਹਿੰਦੀ ਸਿਲੰਡਰ ਫਟ ਗਿਆ, ਭੋਗ ਤੇ ਗਏ ਸੀਗੇ ਉਹ।
ਹੂੰ।
ਤੇ ਭੋਗ ਤੇ ਤਾਂ ਹੁਣ ਆਪਾਂ ਨੂੰ ਵੀ ਪਤਾ ਗਾ ਬੰਦੇ ਬੁੜੀਆਂ ਵੀ ਹੋਣਗੀਆਂ ਉੱਥੇ, ਹੋਰ ਵੀ ਜਿਆ ਜੰਤ ਹੋਊਗਾ।
ਅੱਛਾ। ਹੂੰ।
ਕਹਿੰਦੀ ਸਿਲੰਡਰ ਫਟ ਗਿਆ, ਇਹਦੇ ਭਣੋਈਏ ਦਾ ਇੱਥੋਂ ਮੂੰਹ ਮੱਚ ਗਿਆ ਵਿਚਾਰੇ ਦਾ।
ਵਾਹਵਾ ਨੁਕਸਾਨ ਹੋ ਗਿਆ।
ਤੇ ਜਦੋਂ ਉਹਦਾ ਮੂੰਹ ਮੱਚ ਗਿਆ ਤੇ ਹੋਰ ਜੀ ਏਜੰਟ ਦਾ ਕਿਹੜਾ ਨਾ ਨਾ ਨੁਕਸਾਨ ਹੋਇਆ ਹੋਊਗਾ।
ਹੂੰ। ਹੂੰ।
ਜਿਵੇਂ ਆਪਾਂ ਧੁੱਪੇ ਸਿਲੰਡਰ ਰੱਖ ਦਿੰਦੇ ਆ, ਕਹਿੰਦੇ ਵੀ ਧੁੱਪੇ ਸਿਲੰਡਰ ਰੱਖਣਾ ਨਹੀਂ ਚਾਹੀਦਾ ਕਹਿੰਦੇ, ਵੀ ਧੁੱਪ ਨਾਲ ਫਟਿਆ ਕਰੂ।
ਹੂੰ। ਅੱਛਾ। ਹੈਂ।
ਹਾਂ, ਤੇ ਚਲੋ ਜੋ ਵੀ ਹੋਇਆ ਹਨਾ, ਮਾੜਾ ਹੀ ਹੋਇਆ, ਵੀ ਊਂ ਇੰਨੀ ਅਣਗਹਿਲੀ ਕਰਨੀ ਨਹੀਂ ਚਾਹੀਦੀ।
ਹੂੰ। ਤੇ ਹੋਰ।
ਸਿਲੰਡਰ ਦੀ ਤਾਂ ਪੂਰੀ ਗੌਰ ਰੱਖਣੀ ਚਾਹੀਦੀ ਹੈ।
ਹੂੰ।
ਹੁਣ ਕੀ ਪਤਾ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ। ਤਾਂ ਮੈਂ ਆਪਣੀ ਪਾਇਪ ਆਹ ਪੁਰਾਣੀ ਸੀਗੀ ਸਿਲੰਡਰ ਦੀ, ਮੈਂ ਤਾਂ ਚੇਪੀ ਲਪੇਟੀ।
ਹੂੰ, ਇਹ ਤਾਂ ਹੈ। ਹੂੰ।
ਮੈਂ ਆਖਿਆ ਹੁਣ ਨਾ ਮੈਂ ਦੇਖਦੀ ਆਂਗੀ। ਮੈਂ ਕੱਲ੍ਹ ਉਹਨੂੰ ਕਿਹਾ ਰਵਿੰਦਰ ਨੂੰ, ਮੈਂ ਆਖਿਆ ਪੁੱਤ ਤੂੰ ਟਾਈਮ ਜਾ ਕੱਢ ਕੇ ਆ ਜੀ, ਤੇ ਕੱਲ੍ਹ ਨੂੰ ਮੈਂ ਨਾ ਕਾਪੀ KYC ਕਰਾ ਕੇ ਲਿਆਉਂਗੀ।
ਹੂੰ। ਠੀਕ।
ਤੇ ਅੱਜ ਜਾਏ ਤਾਂ ਵਗ ਤਾਂ ਮੈਂ ਅੱਜ ਹੀ ਜਾਂਦੀ, ਤੇ ਗੱਲ ਕਰ ਵੀ ਮੈਂ ਅੱਜ ਆਈ ਨਹੀਂ ਗਈ, ਵੀ ਅੱਜ ਐਤਵਾਰ ਆ, ਅੱਜ ਵੀ ਉੱਥੇ ਤਾਂ ਬੰਦ ਹੀ ਹੋਣੀ ਏਜੰਸੀ ਤਾਂ।
ਹੂੰ। ਹੂੰ।
ਤੇ
ਸਤਿ ਸ਼੍ਰੀ ਅਕਾਲ ਜੀ।
ਚੱਲ ਕੱਲ੍ਹ ਊਂ ਵੀ ਮੈਂ ਘਰੇ ਅੱਜ ਕੰਮ ਕਰਨੇ ਸੀਗੇ, ਤੇ ਤਾਂ ਕਰਕੇ ਵੀ ਮੈਂ ਕਿਹਾ ਮੇਰੇ ਕੋਲ ਅੱਜ ਦਾ ਟਾਈਮ ਹੈ ਹੀ ਨਹੀਂ, ਆਪਾਂ ਜਾਵਾਂਗੇ ਕੱਲ੍ਹ ਨੂੰ।
ਜੈ ਮਾਤਾ ਦੀ ਸਾਰਿਆਂ ਨੂੰ।
ਤੇ ਉਰੇ ਫੜਾ ਮੈਨੂੰ ਇਸ ਲੈ।
ਹੂੰ।
ਆਪਾਂ ਲਿਆਂਦੀ ਆ ਜੀ ਮੁਰਗੀ ਅੱਜ ਹੋਰ। ਹਾਂ, ਫਿਰਦੀ ਆ ਲਾਲ ਜੀ। ਇਹ ਲਿਆਂਦੀ ਆ ਆਪਾਂ ਚੱਕ ਕੇ ਦਲੇਲ ਵਾਲੇ ਤੋਂ, ਉਹ ਲੈ ਗਏ ਸੀਗੇ ਪਹਿਲਾਂ, ਅੱਜ ਆਪਾਂ ਇਹਨੂੰ ਲੈ ਆਏ ਵਿਚਾਰੀ ਨੂੰ। ਤੇ ਜਾਨਵਰ ਉਹ ਕਿਹੜਾ ਹੈਗਾ ਜਿਹੜਾ ਆਪਾਂ ਰੱਖਿਆ ਨਹੀਂ। ਹੁਣ ਆਪਾਂ ਬਣਾਉਣਾ ਇਹਨਾਂ ਦਾ ਕਮਰਾ ਪੂਰਾ ਵੱਡਾ, ਜਾਲੀ ਲਾ ਦਾਂਗੇ, ਇੱਕ ਲਾ ਦਾਂਗੇ ਆਪਾਂ ਪੱਖੀ, ਤੇ ਉੱਥੇ ਆਰਾਮ ਨਾਲ ਫਿਰਦੇ ਰਿਹਾ ਕਰਨਗੇ ਇਹ। ਪੰਜ ਬੱਚੇ ਆ ਤੇ ਤਿੰਨ ਇਹ ਵੱਡੇ ਆ। ਓਏ ਸੱਚ, ਅੱਜ ਮੈਨੂੰ ਨਾ ਗੋਲ ਸਿਖਾਇਆ ਗਾ ਨੇ ਆਪਣੀ ਮੰਮੂ ਨੇ ਜੋੜਨੀ ਨਾਲ।
ਹੂੰ। ਹੂੰ।